ਨਾ ਭੈਣ ਜੀ ਤੁਹਾਡਾ?
ਰਾਜਵੰਸ਼ਨੀਤ ਕੌਰ ਰਾਜੂ।
ਇਹ ਕੀ ਮਾਮਲਾ ਹੈ ਜੀ ਜਿਹੜਾ ਤੁਹਾਡੇ ਨੀਂਹ ਡੱਕੀ ਹੋਈ ਹੈ ਤੁਸੀਂ ਮਕਾਨ ਦੀ?
ਇਹ ਸਰ ਜੀ ਬਾਈ ਫੁੱਟ ਤੋਂ ਗਲੀ ਆ ਸਾਡੀ ਤੇ ਬਾਈ ਫੁੱਟ ਤੋਂ ਮੈਂ ਸਾਢੇ ਤੇਈ ਛੱਡੀ ਹੋਈ ਆ ਤੇ ਫਿਰ ਵੀ ਕੰਧ ਨਹੀਂ ਕਰਨ ਦਿੰਦਾ।
ਕੌਣ ਨਹੀਂ ਕਰਨ ਦਿੰਦਾ ਜੀ?
ਬਲਵਿੰਦਰ ਸਿੰਘ ਸ਼ਾਹ।
ਅੱਛਾ, ਕੀ ਕਹਿੰਦੇ ਨੇ?
ਉਹ ਸਾਨੂੰ ਡੱਕਦੇ, ਕਹਿੰਦੇ ਨਹੀਂ, ਮਤਲਬ ਕਿ ਇੱਥੇ ਕੰਧ ਨਹੀਂ ਕਰਨੀ, ਕਿ ਪਹਿਲੇ ਆਪ ਹੀ ਕਰਵਾਈ ਇਹਨਾਂ ਨੇ ਕੰਧ।
ਇਹ ਤੁਹਾਡੀ ਪਹਿਲਾਂ ਵੀ ਕੰਧ ਇੱਥੇ ਸੀ ਕਿ?
ਨਹੀਂ, ਪਹਿਲੇ ਵੀ ਸਾਡੀ ਕੰਧ ਇੱਥੇ ਬਲਵਿੰਦਰ ਸਿੰਘ ਸ਼ਾਹ ਨੇ ਹੀ ਕਰਵਾਈ ਹੈ ਪ੍ਰੋਪਰ ਇਹ ਕੰਧ। ਕਹਿੰਦਾ ਕਿ ਇੱਥੇ ਹੀ ਕਰਨੀ ਆ ਤੁਸੀਂ ਕੰਧ, ਕਿ ਇਹਨਾਂ ਕਿਹਾ ਕਿ ਮਿੰਤੀ ਕਰਨੀ, ਆਪ ਹੀ ਬਾਈ ਫੁੱਟ ਮਤਲਬ ਕਿ ਕਰਵਾ ਕੇ ਗਿਆ ਵਾ ਉੱਥੋਂ ਸਕੂਲ ਤੋਂ ਨਿਸ਼ਾਨਦਾਈ ਲਈ ਹੈ।
ਇਹ ਪੁਰਾਣੀ ਕੰਧ ਹੀ ਹੈ?
ਹਾਂਜੀ, ਪੁਰਾਣੀ ਕੰਧ ਆ ਕਾਂਗਰਸ ਦੇ ਰਾਜ ਦੀ।
ਅੱਛਾ, ਤੇ ਹੁਣ ਤੁਸੀਂ ਮਕਾਨ ਦੇ ਹੇਠਾਂ ਤੇ ਹੁਣ ਕਰਨ ਨਹੀਂ ਦਿੰਦੇ ਪਏ?
ਨਹੀਂ ਕਰਨ ਦਿੰਦੇ।
ਕੋਈ ਇਤਲਾਹ ਦਿੱਤੀ ਇਸ ਸੰਬੰਧੀ?
ਹਾਂਜੀ ਹਾਂਜੀ, ਪੁਲਿਸ ਥਾਣੇ ਦਿੱਤੀ ਹੈ।
ਕਿਹੜੇ ਥਾਣਾ ਹੈ?
ਸਰਹਾਲੀ।
ਤੇ ਕੀ ਕਹਿੰਦੇ ਹੋ ਜੀ?
ਉਹ ਉਲਟੀਆਂ ਸਾਨੂੰ ਧਮਕੀਆਂ ਦੇ ਕੇ ਜਾਂਦੇ
ਤੇ ਹੁਣ ਕੀ ਕੀ ਮੰਗ ਕਰਦੇ ਤੁਸੀਂ?
ਥਾਣੇਦਾਰ। ਅਸੀਂ ਕਹਿੰਦੇ ਸਾਡੀ ਅਹ, ਕੰਧ ਮਤਲਬ ਨਿਸ਼ਾਨਦਾਹੀ ਹੋਵੇ ਤੇ ਕੰਧ ਕਰਨ ਦੇਵੇ ਗਲੀ ਤੋਂ ਗਲੀ।
ਕੀ ਨਾ ਬਾਈ ਤੁਹਾਡਾ?
ਮੇਰਾ ਨਾਮ ਹਰਚੰਦ ਸਿੰਘ ਹੈ ਜੀ।
ਕਿਹੜਾ ਪਿੰਡ ਜੀ?
ਪਿੰਡ ਸ਼ਾਹਪੁਰਾ, ਤਹਿਸੀਲ ਅਤੇ ਜ਼ਿਲ੍ਹਾ ਤਰਨਤਾਰਨ ਤੇ ਬਲਾਕ ਨੌਸ਼ਹਿਰਾ ਪੰਨੂਆਂ।
ਵੀਰੇ ਰੁਕਿਓ ਜੀ। ਅਹ ਕੀ ਮਸਲਾ ਕੀ ਹੈ ਜੀ ਇਹ ਸਾਰਾ ਇਹਦਾ?
ਮਸਲਾ ਸਰ ਕੋਈ ਏਡਾ ਖਾਸ ਨਹੀਂ ਹੈਗਾ, ਪਰ ਇਹ ਵਿਵਾਦ ਦੇ ਵਿੱਚ ਆ ਗਿਆ, ਇਸ ਕਰਕੇ ਜ਼ਿਆਦਾ ਹੋ ਗਿਆ ਵਾ। ਤੇ ਪਹਿਲਾਂ ਪ੍ਰੋਪਰ ਹੀ ਇਹਨਾਂ ਨੇ ਆਹ ਜਿਹੜੀ ਕੰਧ ਆ ਸਾਹਮਣੇ ਤੁਹਾਡੇ ਆਵੇ, ਇਹਨਾਂ ਬਾਈ ਫੁੱਟ ਤੇ ਚੜਾਈ ਦੇ ਵਿੱਚ ਰਖਾਈ ਸੀ ਗਲੀ ਦੇ ਵਿੱਚ, ਤੇ ਹੁਣ ਇਹਨਾਂ ਨੇ ਆਪਣੀ ਉਹ ਪੁਰਾਣੀ ਕੰਧ ਢੇੜ ਕੇ, ਕਿਉਂਕਿ ਨਵੇਂ ਮਕਾਨਾਂ ਦੀ ਮੁਰੰਮਤੀ ਅਹ, ਲੱਗੇ ਆ ਪਾਉਣ, ਉਹ ਕੰਧਾਂ ਤੁਹਾਨੂੰ ਪਤਾ ਹੀ ਆ ਬਾਹਰ ਦੀਆਂ ਫਿਰ ਢਾਉਣੀਆਂ ਪੈਂਦੀਆਂ।
ਥੱਲੇ ਕਰ।
ਉਹ ਢਾਉਣ ਦੇ ਬਾਵਜੂਦ ਹੁਣ ਉਹ ਕਹਿੰਦੇ ਆ ਵੀ ਜਿਹੜੀ ਕੰਧ ਆ ਤੁਸੀਂ ਥੋੜ੍ਹੀ ਜਿਹੀ ਪੰਜ ਫੁੱਟ ਅਹ, ਗਲੀ ਤੋਂ ਪਿੱਛੇ ਕਰੋ, ਜਦ ਕਿ ਕੰਧ ਜਿੱਥੇ ਹੈਗੀ ਆ, ਇਹ ਘਰ ਵਾਲੇ ਆਂਦੇ ਵੀ ਜਿੱਥੇ ਕੰਧ ਹੈਗੀ ਸੀ ਉੱਥੇ ਹੀ ਕਰਨੀ ਆ।
ਗਲੀ ਉਤਰਾ ਸਰਕਾਰੀ ਗਲੀ ਕਿੰਨੀ ਹੈ ਜੀ?
ਇਹ ਸਰਕਾਰੀ ਅਹ, ਪਿੱਛੇ ਤੇ ਬਾਈ ਫੁੱਟ ਆ ਜੀ, ਅਗਲੇ ਪਾਸੇ ਜਾ ਕੇ ਇੱਕੀ ਹੋ ਜਾਂਦੀ ਆ।
ਅ- ਅਗਲੇ ਬੰਨੇ ਨਜਾਇਜ਼ ਕਬਜ਼ੇ ਕੀਤੇ ਹੋਏ?
ਹਾਂਜੀ ਹਾਂਜੀ।
ਕਿੰਨੇ ਕੀਤੇ ਆ ਜੀ?
ਇਦਾਂ ਹੀ ਆ ਜੀ ਵੀ ਜਿਵੇਂ ਜਿਵੇਂ ਕਿਸੇ ਨੂੰ ਲੱਗਦਾ ਵਾ ਤਿਵੇਂ ਤਿਵੇਂ ਸਾਰੇ ਹੀ ਬਸ ਤੁਹਾਨੂੰ ਪਤਾ ਹੀ ਆ ਕਰੀ ਗਏ ਸਾਰੇ ਹੀ।
ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਕੋਲੋਂ ਕਿ ਵੀ ਇਹ ਜਾਇਜ਼ ਦਾ ਜਾਇਜ਼ ਹੀ ਕੀਤਾ ਜਾਵੇ, ਜਿਨ੍ਹਾਂ ਨਾਲ ਪ੍ਰੋਪਰ ਬਣਦੀ ਆ ਨਹੀਂ ਉੱਥੇ ਕੰਧ ਰਖਾਈ ਜਾਵੇ।
ਭਾਜੀ ਆਪਣੇ?
ਬਲਵਿੰਦਰ ਬਲਵਿੰਦਰ ਸਿੰਘ ਜੀ।
ਇੱਕ ਭਾਜੀ ਤੁਹਾਡੇ ਗਵਾਂਢ ਵਿੱਚ ਹੀ ਅ, ਲੜਕੀ ਰਹਿੰਦੀ ਰਾਜਵੰਸ਼ ਕੌਰ, ਉਹਨੇ ਤੁਹਾਡੇ ਤੇ ਇਲਜ਼ਾਮ ਲਾਇਆ ਕਿ ਜਿਹੜੀ ਉਹਨਾਂ ਦੇ ਘਰ ਦੀ ਮੇਨ ਹੈਗੀ ਕੰਧ ਹੈਗੀ ਪੁਰਾਣੀ, ਤੁਸੀਂ ਉਹਨੂੰ ਕਰਨ ਤੋਂ ਰੋਕ ਰਹੇ ਜੇ ਤੇ ਧਮਕੀਆਂ ਦੇ ਰਹੇ ਜਾਨੋਂ ਮਾਰਨ ਦੀਆਂ।
ਹਾਂਜੀ। ਹਾਂਜੀ। ਨਹੀਂ ਨਹੀਂ ਨਹੀਂ, ਧਮਕੀ ਕੋਈ ਮੱਦੇ ਨਹੀਂ, ਤੂੰ ਧਮਕੀ ਨਹੀਂ ਦਿੰਦੇ। ਇਹ ਸਰਕਾਰ ਦੇ ਪੁੱਤ ਜੇ ਤੇ ਪਿਓ ਨੇ ਕੱਢੀ ਆ, ਆਪਣੇ ਪਿਓ ਨੇ ਕੰਧ ਕੱਢੀ, ਉਹ ਤੋਂ ਕੱਢ।
ਇੱਕ ਅੱਛਾ।
ਪਿਓ ਵੀਹ ਤੀਹ ਸਾਲ ਪਹਿਲੋਂ ਕਹਿੰਦੇ ਉਹ ਨਵੇਂ ਥਾਂ ਕੱਢਤੀ ਆ, ਕਹਿੰਦੇ ਉਹ ਥਾਂ ਰੋਕਦੀ ਆ। ਰਾਹ ਰਾਹ ਦਾ
ਨਹੀਂ, ਜਿਹੜੀ ਅ, ਜਿਹੜੀ ਕੰਧ ਪੁਰਾਣੀ ਆ ਉਸ ਥਾਂ ਤੇ ਨਹੀਂ ਉਹ ਕੰਧ ਕੱਢ ਰਹੇ?
ਨਹੀਂ, ਉਹ ਬ- ਬ- ਚਾਰ ਤਿੰਨ ਫੁੱਟ ਐਵੇਂ ਕੱਢਦੀ ਰਾਹ ਰਾਹ ਗਲੀ ਗਲੀ ਆ।
ਗਲੀ ਦੇ ਵਿੱਚ ਕੱਢ ਰਹੇ ਆ? ਅੱਛਾ, ਤੇ ਨਹੀਂ ਤੁਸੀਂ ਉਹਨਾਂ ਦੀ ਮੇਨ ਕੰਧ ਡੱਕ ਰਹੇ ਜੀ ਕਿ ਅ, ਕੋਈ ਗਲੀ ਨੂੰ ਡੱਕ ਰਹੇ? ਕਿਸ ਕੀ ਗਲੀ ਦਾ ਕੀ ਮਸਲਾ ਹੈ?
ਗਲੀ ਗਲੀ ਨੂੰ ਡੱਕਦੇ, ਗਲੀ ਨੂੰ ਵੀ। ਗਲੀ ਨੂੰ ਗਲੀ ਚਾਰ ਚਾਰ ਫੁੱਟ ਦੀ ਹੈ, ਆਪਣੇ ਚਾਰ ਕਦਮਾਂ ਦੀ ਹੈ, ਬਾਈ ਫੁੱਟ ਗਲੀ ਹੈ।
ਅੱਛਾ ਜੀ।
ਨਿੱਕੀ ਨਿੱਕੀ ਰਹਿੰਦੀ ਹੈ ਜੀ।
ਤੇ ਇਹ ਗਲੀ ਦੇ ਵਿੱਚ ਕੰਧ ਕਰ ਰਹੇ ਨੇ?
ਹਾਂ, ਗਲੀ ਕੰਧ ਹੈ ਕੰਧ।
ਹੁਣ ਕੀ ਤੁਸੀਂ ਕੀ ਮੰਗ ਕਰਦੇ?
ਅਸੀਂ ਮੰਨਦੇ ਹਾਂ ਵੀ ਜਿੱਥੇ ਇਨਸਾਫ ਹੋਣਾ ਚਾਹੀਦਾ, ਜਿੱਥੇ ਪੁਰਾ- ਪੁਰਾਣੇ ਬਾਪ ਨੇ ਕੱਢੀ ਕੰਧ ਕੱਢੀ ਪੁਰਾਣੀ, ਉਹ ਕੰਧ ਕੰਧ ਸਾਹਮਣੇ ਹੋਣੀ ਚਾਹੀਦੀ।
ਕੀ ਨਾਮ ਮਾਤਾ ਜੀ ਤੁਹਾਡੇ?
ਦਲਬੀਰ ਕੌਰ।
ਤੇ ਕੀ ਮਸਲਾ ਮਾਤਾ ਜੀ ਆ ਮੱਕਾ ਮਰੋ ਘਰ ਦਾ?
ਅਸੀਂ ਆਨੇ ਸਕੂਲ ਤੋਂ ਬਾਈ ਫੁੱਟ ਗਲੀ ਇਹਨਾਂ ਆਖੀ ਸੀ, ਅਸੀਂ ਤੇਈ ਫੁੱਟ ਛੱਡਣ ਡਏ, ਸਾਨੂੰ ਫਿਰ ਵੀ ਬਲਵਿੰਦਰ ਸ਼ਾਹ ਗਲੀ ਕੰਧ ਨਹੀਂ ਕਰਨ ਦਿੰਦਾ।
ਕਦ
ਪੁਰਾਣੀ ਕੰਧ ਸਾਡੀ, ਅਸੀਂ ਮਕਾਨ ਢਾਇਆ ਵਾ ਤੇ ਅਸੀਂ ਆਨੇ ਵੀ ਸਾਡਾ ਵੀ ਉੱਥੇ ਕੰਧ ਹੋ ਜੇ, ਸਾਨੂੰ ਕੰਧ ਨਹੀਂ ਕਰਨ ਦਿੰਦਾ।
ਕਿ ਕਦੋਂ ਦੀ ਡੱਕਣ ਦੇ ਆਏ ਕਹਿੰਦੇ?
ਇਹ ਆ ਸਾਨੂੰ ਆ ਮਹੀਨਾ ਕੁ ਹੋ ਗਿਆ ਵੀ ਡੱਕਦੇ ਨੂੰ।
ਕੋਈ ਦਰਖਾਸਤ ਦਿੱਤੀ ਜੀ ਇਸ ਸੰਬੰਧ?
ਹਾਂਜੀ, ਦਰਖਾਸਤ ਦਿੱਤੀ ਅਸੀਂ ਥਾਣੇ ਦਿੱਤੀ ਸੀ। ਮੁਖਤਾਰ ਸਿੰਘ ਥਾਣੇਦਾਰ ਆਇਆ ਸੀ, ਉਹ ਸਾਨੂੰ ਧਮਕੀ ਦੇ ਕੇ ਗਿਆ ਵੀ ਅਸੀਂ ਵੀ ਜਾਂ ਜੇ ਤੁਹਾਂ ਕੰਧ ਕੀਤੀ ਤਾਂ ਅਸੀਂ ਤੁਹਾਡੇ ਤੇ ਪਰਚਾ ਕਰ ਦੇਵਾਂਗੇ।
ਅੱਛਾ, ਤੇ ਇਹ ਤੁਹਾਡੇ ਪਤੀ ਕੀ ਕੰਮ ਕਰਦੇ?
ਮੇਰਾ ਪਤੀ ਪ- ਉਹਦੇ ਵਿੱਚ ਆਰਮੀ ਚ।
ਅੱਛਾ, ਹੈਗੇ ਆ ਨੇ?
ਨਹੀਂ, ਖਤਮ ਹੋਏ।
ਅੱਛਾ, ਤੇ ਇਕੱਲੀ ਤੇ ਇਕੱਲੀ ਬੇਟੀ ਆ ਤੁਹਾਡੀ?
ਬੇਟਾ ਵੀ ਮੇਰਾ ਖਤਮ ਹੋਇਆ। ਮੇਰੀਆਂ ਦੋ, ਦੋ ਬੇਟੀਆਂ, ਉਹ ਵਿਆਹੀ ਆ, ਆਪਣੇ ਘਰ ਬਾਹਰ ਵਾਲੀ ਆ, ਤੇ ਇੱਕ ਮੇਰੀ ਨੂੰਹ ਆ, ਉਹ ਵੀ ਆਪਣੇ ਪੇਕੇ ਰਹਿੰਦੀ ਆ।
ਹੂੰ।
ਤੇ ਉਹ ਉਹ ਇੱਥੇ ਕੋਈ ਖਰਚਾ ਪਰਚਾ ਨਹੀਂ ਹੈਗਾ, ਥੋੜਾ ਬਹੁਤਾ ਅਸੀਂ ਦੇ ਦਿੰਦੇ ਆ।
ਅੱਛਾ।
ਉਹ ਆਪਣਾ ਪਾਰਲਰ ਦਾ ਕੰਮ ਕਰਦੀ ਆ। ਤੇ ਮੇਰਾ ਇੱਕ ਪੋਤਰੀ, ਇੱਕ ਪੋਤਾ। ਮੈਂ ਪੋਤੇ ਦਾ ਮਕਾਨ ਤੇ ਕੁੜੀ ਦਾ ਮਕਾਨ ਬਣਾਉਣ ਡਈ। ਜਿੰਨੇ ਚਿਰ ਇਹ ਜਿੰਦੀ ਆ, ਉਹਨੇ ਚਿਰ ਇਹ ਜ਼ਿੰਮੇਵਾਰ ਹੋਊ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਬ੍ਰਦਰ, ਕੀ ਹਾਲ ਹੈ?
ਵਧੀਆ ਸਰ, ਵਧੀਆ ਜੀ, ਹੋਰ ਠੀਕ ਠਾਕ ਸਰ?
ਵਧੀਆ ਵਧੀਆ, ਫਸਟ ਕਲਾਸ।
ਸਰ ਆਪ ਸਰਹਾਲੀ ਡਿਊਟੀ ਹੁੰਦੀ?
ਹਾਂਜੀ ਹਾਂਜੀ ਬ੍ਰਦਰ।
ਤੇ ਸਰ ਇਹ ਹੁਸ਼ਿਆਰਪੁਰ ਇਹ ਜਿਹੜਾ ਮਸਲਾ ਕੰਧ ਦਾ।
ਸ਼ਾਹਪੁਰ ਕੰਧ ਦਾ, ਹਾਂਜੀ ਹਾਂਜੀ।
ਹਾਂਜੀ ਹਾਂਜੀ, ਤੇ ਸਰ ਉਹ ਕੀ ਬਣਿਆ ਜੀ ਉਹ?
ਸ਼ਾਹਪੁਰ ਕੰਧ ਦਾ।
ਜਿਹੜੇ ਉਹ ਲੜਕੀ ਜਿਹੜੀ ਇਕੱਲੀ ਰ- ਇਕੱਲੀ ਰਹਿੰਦੀ ਉਹਦੇ ਕੰਧ ਕੁੰਧ ਚ ਕਾਂ ਹੈ ਨਾ, ਬਾਈ ਫੁੱਟ ਦੀ ਗਲੀ ਆ ਤੇ ਉਹ ਡੱਕਦੇ।
ਆਹੋ, ਕੰਧ ਉਹਨੇ ਅਜੇ ਤੇ ਆਪਣੀ ਉਹ ਕਰਦੀ ਪਈ ਸੀ।
ਹਾਂਜੀ।
ਉਹ ਦੂਜੀ ਉਹਨੇ ਬਾਉਂਡਰੀ ਕਰੋ, ਉਹ ਕੰਧ ਉਹਨੂੰ ਕਹਿ ਕੇ ਆਏ ਮੈਂ ਜਿੱਥੋਂ ਕੰਧ ਆਉਂਦੀ ਉੱਥੇ ਰੱਖ ਲਿਓ। ਉਹ ਕਹਿੰਦੇ ਨਿਸ਼ਾਨਦੇਹੀ, ਮੈਂ ਨਿਸ਼ਾਨਦੇਹੀ ਕਰਾ ਲਓ, ਉਹ ਵਧੀਆ।
ਹਾਂਜੀ। ਨਹੀਂ, ਇਹ ਕੰਧ ਤਾਂ ਚਲੋ ਆਪਦੇ ਟਿਕਾਣੇ ਤੋਂ ਕਹਿੰਦੇ ਰਾਹ ਇੱਥੋਂ ਦੇ ਕੋਈ ਬੰਦੇ ਉਹ ਵਿਅਕਤੀ ਡੱਕਣ ਦਾ ਨੇ ਤੇ ਇਹ ਹੈ ਕਿ ਜਦੋਂ ਦੇ।
ਇਹ ਡੱਕਦੇ ਨਹੀਂ, ਦੇਖੋ ਜੇ ਦੋ ਕਿੱਲਿਆਂ ਦੀ ਗਲੀ ਪਿੱਛੋਂ ਜਿੱਧਰੋਂ ਆਉਂਦੀ ਆ, ਸਾਹਮਣੇ ਆਉਂਦੀ, ਉਹ ਤੇ ਉਹ ਕਹਿੰਦੇ ਵੀ ਸਾਰੇ ਘਰਾਂ ਨੂੰ ਜਾਂਦੀ ਆ ਗਲੀ ਤਾਂ, ਜਿੱਥੇ ਅੱਗੇ ਕੰਧ ਜਿੱਥੇ ਪਹਿਲਾਂ ਹੋਈ ਉੱਥੇ ਹੀ ਕੰਧ ਰੱਖ ਲੈਣ, ਇਹ ਗੱਲ ਹੋਈ ਸੀ।
ਹਾਂਜੀ ਸਰ। ਹਾਂਜੀ ਸਰ।
ਤੇ ਦੂਜੀ ਗੱਲ ਇਹ ਆ ਵੀ ਉਹ ਉਹ ਕਹਿੰਦੇ ਵੀ ਅਸੀਂ ਨਿਸ਼ਾਨਦੇਹੀ ਲੈ ਲੈਣੀ। ਮੈਂ ਕਿਹਾ ਮੈਂ ਕਿਹਾ ਸੀ, ਮੈਂ ਕਿਹਾ ਨਿਸ਼ਾਨਦੇਹੀ ਲੈ ਲਓ ਤਾਂ ਸਾਰਿਆਂ ਨੂੰ ਵਧੀਆ।
ਆਹ ਨਹੀਂ, ਉਹ ਤਾਂ ਵਧੀਆ ਗੱਲ ਹੈ ਜੀ। ਤੇ ਸਰ ਸਰਹਾਲੀ ਜੀ ਹੋਣਾ?
ਹਾਂਜੀ ਹਾਂਜੀ। ਸਰਹਾਲੀ ਵਿੱਚ।
ਇਹ ਚਲੋ ਮੈਂ ਆ ਗਿਆ ਤੁਹਾਡੇ ਕੋਲ ਦੋ ਮਿੰਟ।
ਨਹੀਂ, ਹੁਣ ਨਹੀਂ ਸਰਹਾਲੀ ਮੈਂ, ਹੁਣ ਮੈਂ ਛੁੱਟੀ ਤੇ ਹਾਂ, ਹੁਣ ਛੁੱਟੀ ਤੇ ਹਾਂ।
ਹਾਂਜੀ। ਹੁਣ ਛੁੱਟੀ ਤੇ ਜੇ ਕਦੋਂ ਕੁ ਆਉਣਾ ਜੇ?
ਹਾਂਜੀ ਹਾਂਜੀ, ਛੁੱਟੀ ਲਈ ਤਿੰਨ ਕੁ ਦਿਨ ਦੀ।
ਬਸ ਦਿਨ ਠੀਕ ਹੈ ਸਰ, ਠੀਕ ਹੈ ਜੀ।
ਓਕੇ।